ਪਿੰਡ ਸੈਤਪੁਰ ਦੀਆਂ ਔਰਤਾਂ ਨੇ ਰਲ ਮਿਲ ਕੇ ਤੀਆਂ ਦਾ ਤਿਉਹਾਰ ਮਨਾਇਆ, ਜਿਸ ਵਿੱਚ ਪੰਜਾਬੀ ਸੱਭਿਆਚਾਰ ਨੂੰ ਯਾਦ ਕਰਦੇ ਹੋਏ ਪੰਜਾਬੀ ਗੀਤਾ ਤੇ ਡਾਂਸ ਤੇ ਪੰਜਾਬੀ ਵਿਰਸੇ ਨਾਲ ਜੁੜਿਆ ਬੋਲੀਆਂ ਤੇ ਗਿੱਧਾ ਪਾ ਕੇ ਇਸ ਤਿਉਹਾਰ ਦਾ ਆਨੰਦ ਮਾਣਿਆ। ਪੱਤਰਕਾਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਪੂਰਾ ਸਾਲ ਔਰਤਾਂ ਘਰ ਦੇ ਕੰਮਕਾਜ ਵਿੱਚ ਲੱਗੀਆਂ ਰਹਿੰਦੀਆਂ ਹਨ, ਸਾਲ ਵਿੱਚ ਇੱਕ ਦਿਨ ਇਹੋ ਹੀ ਹੁੰਦਾ ਹੈ ਜਿਸ ਦਿਨ ਅਸੀਂ ਆਪਣੇ ਲਈ ਸਮਾਂ ਕੱਢ ਕੇ ਇਹਨਾਂ ਖੁਸ਼ੀਆਂ ਦਾ ਆਨੰਦ ਮਾਣਦੀਆਂ ਹਨ। ਇਹ ਤਿਉਹਾਰ ਪਹਿਲਾਂ ਸਦੀਆਂ ਤੋਂ ਚੱਲਦਾ ਆ ਰਿਹਾ ਹੈ, ਹੁਣ ਲੋਕਾਂ ਨੇ ਆਪਣੇ ਆਪ ਨੂੰ ਇੰਨਾ ਵਿਅਸਤ ਕਰ ਲਿਆ ਹੈ ਕਿ ਆਪਣੇ ਇਹਨਾਂ ਤਿਉਹਾਰਾਂ ਤੋਂ ਦੂਰ ਹੁੰਦੇ ਜਾ ਰਹੇ ਹਨ। ਸੋ ਆਪਣੇ ਬੱਚਿਆਂ ਨੂੰ ਇਹਨਾਂ ਤਿਉਹਾਰਾਂ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ ਤਾਂ ਜੋ ਉਹ ਵੀ ਆਪਣੀ ਪੁਰਾਣੀ ਵਿਰਾਸਤ ਤੋਂ ਜਾਣੂ ਹੋ ਸਕਣ। ਪੰਜਾਬ ਦੀ ਪੁਰਾਣੀ ਵਿਰਾਸਤ ਨੂੰ ਸੰਭਾਲਣ ਦੀ ਬਹੁਤ ਲੋੜ ਹੈ, ਇਸ ਲਈ ਅਸੀਂ ਹਰ ਸਾਲ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਇਸ ਤਿਉਹਾਰ ਨੂੰ ਮਨਾਉਂਦੇ ਹਾਂ ਤੇ ਹੁਣ ਅਸੀਂ ਹਰ ਸਾਲ ਇਹ ਤਿਉਹਾਰ ਨੂੰ ਮਨਾ ਕੇ ਆਪਣੇ ਵਿਰਸੇ ਨਾਲ ਜੁੜਨ ਦੀ ਕੋਸ਼ਿਸ਼ ਕਰ ਰਹੇ ਹਾਂ।
ਪ੍ਰੋਗਰਾਮ ਦੱਸੋ।
ਮੇਰਾ ਨਾਮ ਮਨਦੀਪ ਕੌਰ, ਪਿੰਡ ਸੈਤਪੁਰ ਤੋਂ ਸਰਪੰਚ ਹਾਂ।
ਹਾਂਜੀ ਭੈਣ ਜੀ, ਅੱਜ ਜਿਹੜਾ ਤੁਸੀਂ ਤੀਆਂ ਦਾ ਤਿਉਹਾਰ ਮਨਾ ਰਹੇ ਹੋ ਤੇ ਕਾਹਦੇ ਸੰਬੰਧ ਵਿੱਚ ਮਨਾ ਰਹੇ ਹੋ ਤੇ ਕੀ ਕਹਿਣਾ ਚਾਹੋਗੇ ਅੱਜ ਤੀਆਂ ਦੇ ਤਿਉਹਾਰ ਦੇ ਮੌਕੇ ਤੇ?
ਅਸੀਂ ਪਿੰਡ ਸੈਤਪੁਰ ਤੋਂ ਪਹਿਲੀ ਵਾਰੀ ਸਾਡੇ ਪਿੰਡ ਵਿੱਚ ਇਹ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ ਤੇ ਇਸ ਸਾਉਣ ਦੇ ਮਹੀਨੇ ਵਿੱਚ ਇਹ ਤੀਆਂ ਦੇ ਤਿਉਹਾਰ ਨੂੰ ਬਹੁਤ ਮਹਾ- ਮਹੱਤਵ ਦਿੱਤਾ ਜਾਂਦਾ ਹੈ, ਜਿਹਦੇ ਕਰਕੇ ਅਸੀਂ ਅ, ਇਸ ਵਾਰੀ ਫਸਟ ਟਾਈਮ ਅਸੀਂ ਆਪਣੇ ਪਿੰਡ ਵਿੱਚ ਇਹ ਪ੍ਰੋਗਰਾਮ ਮਨਾਇਆ ਹੈ ਤੇ ਸਾਡੀਆਂ ਜਿੰਨੀਆਂ ਸਮੂਹ ਅ, ਪਿੰਡ ਦੀਆਂ ਬੀਬੀਆਂ ਭੈਣਾਂ ਸਾਰੀਆਂ ਇਕੱਠੀਆਂ ਹੋਈਆਂ ਹੋਈਆਂ ਨੇ ਤੇ ਸਾਰੇ ਬਹੁਤ ਖੁਸ਼ੀ ਦਾ ਆਨੰਦ ਮਾਣ ਰਹੇ ਨੇ ਬਹੁਤ ਜ਼ਿਆਦਾ, ਤੇ ਸਾਰੇ ਬਹੁਤ ਖੁਸ਼ ਨੇ, ਬੀਬੀਆਂ ਵੀ, ਭੈਣਾਂ ਵੀ, ਸਾਰੇ ਜਣੇ ਬਹੁਤ ਖੁਸ਼ ਨੇ।
ਅੱਜ ਕੀ ਕੀ ਪ੍ਰੋਗਰਾਮ ਤੁਹਾਡੇ ਵੱਲੋਂ ਜਿਹੜਾ ਮਿੱਥਿਆ ਗਿਆ ਇੱਥੇ, ਕਿਹੜਾ ਮਤਲਬ?
ਅਸੀਂ ਅੱਜ ਗਿੱਧਾ ਔਰ ਕੁਝ ਬੱਚਿਆਂ ਨੂੰ ਕਲਚਰ ਦੇ ਨਾਲ ਜੋੜਨ ਵਾਸਤੇ ਕੁਝ ਐਸ ਐਸੀਆਂ ਪਰਫਾਰਮੈਂਸ ਕਰ ਰਹੇ ਹਾਂ ਕਿ ਜਿਹਦੇ ਨਾਲ ਬੱਚੇ ਅੱਗੇ ਤੋਂ ਬਹੁਤ ਜ਼ਿਆਦਾ ਅੱਗੇ ਵੱਧ ਸਕਣ ਸਾਡੇ ਪਿੰਡ ਵਿੱਚ ਤੇ ਅਸੀਂ ਹੋਰ ਜ਼ਿਆਦਾ ਬੱਚਿਆਂ ਨੂੰ ਇਹ- ਇਸ ਚੀਜ਼ ਨਾਲ ਜੋੜ ਸਕੀਏ।
ਕਹਿੰਦੇ ਬੀਬੀਆਂ 'ਚ ਬੜਾ ਉਤਸ਼ਾਹ ਵਾ ਮਤਲਬ ਕਿ।
ਬੀਬੀਆਂ ਬਹੁਤ ਜ਼ਿਆਦਾ ਖੁਸ਼ ਨੇ ਕਿਉਂਕਿ ਫਸਟ ਟਾਈਮ ਸਾਡੇ ਪਿੰਡ ਵਿੱਚ ਇਹ ਪ੍ਰੋਗਰਾਮ ਮਨਾਇਆ ਜਾ ਰਿਹਾ ਤੇ ਉਹ ਬਹੁਤ ਜ਼ਿਆਦਾ ਆਨੰਦ ਮਾਣ ਰਹੀਆਂ ਨੇ ਇਸ ਚੀਜ਼ ਦਾ।
ਤੁਹਾਨੂੰ ਵੀ ਲੱਗਦਾ ਇਹ ਤਿਉਹਾਰ ਕਿਤੇ ਨਾ ਕਿਤੇ ਲੋਪ ਹੋ ਗਿਆ ਸੀ, ਮਤਲਬ ਇਹ ਜਿਹੜੇ ਦਿਨ ਦਿਹਾੜੇ ਆਪਾਂ ਨੂੰ ਯਾਦ ਰੱਖਣੇ ਚਾਹੀਦੇ ਜਿੱਦਾਂ?
ਇਹ ਸ- ਸੱਚੀ ਗੱਲ ਹੈ ਕਿ ਇਹ ਤਿਉਹਾਰ ਬਹੁਤ ਜ਼ਿਆਦਾ ਅਲੋਪ ਹੋ ਚੁੱਕਿਆ ਸੀਗਾ, ਬੱਚੇ ਕੀ ਬੀਬੀਆਂ ਭੈਣਾਂ ਇਸ ਚੀਜ਼ ਨੂੰ ਭੁੱਲ ਹੀ ਚੁੱਕਿਆ ਸੀ ਤੇ ਆਪਾਂ ਇਹ ਚਾਹੁੰਦੇ ਹਾਂ ਕਿ ਹੁਣ ਇਹ ਕਲਚਰ ਜਿਹੜਾ ਆਪਾਂ ਸਟਾਰਟ ਕੀਤਾ ਤੇ ਬੱਚੇ ਇਹਦੇ ਨਾਲ ਅੱਗੇ ਵਧਣ ਔਰ ਉਹਨਾਂ ਨੂੰ ਸਾਡੇ ਦੇਸ਼ ਦਾ ਜੋ ਕਲਚਰ ਹੈ ਉਹ ਸਾਰਾ ਕੁਝ ਪਤਾ ਚੱਲ
ਇਹ ਤਿਉਹਾਰ ਜਿਹੜੇ ਪਿੰਡ ਪਿੰਡ ਦੇ ਵਿੱਚ ਮਨਾਉਣੇ ਚਾਹੀਦੇ ਜਿੱਦਾਂ?
ਹਾਂਜੀ, ਇਹ ਪਿੰਡ ਪਿੰਡ 'ਚ ਮਨਾਉਣੇ ਚਾਹੀਦੇ ਤਾਂ ਕਿ ਬੱਚੇ ਇਹਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਜੁੜ ਸਕਣ।